ਨਹੀਂ, ਇਹ ਕੌਣ ਆ? ਹੈਂ, ਇਹ ਤੇ ਕਦੀ ਵੀ ਨਹੀਂ ਇੱਥੇ ਵੇਖੀ। ਪਤਾ ਨਹੀਂ ਕੌਣ, ਭਾਬੀ ਨੂੰ ਪੁੱਛਦਾ ਹਾਂ। ਹੈਲੋ, ਹਾਂ ਹਾਂ, ਉਹ ਯਾਰ ਮੈਂ ਤੇ ਬੜੇ ਵਾਰੀ ਤੈਨੂੰ ਫੋਨ ਲਾਇਆ, ਫੋਨ ਤੂੰ ਨਹੀਂ ਚੁੱਕਣ ਡਿਆ। ਉਹ ਚੱਲ ਜਾਂਗੇ, ਸਵੇਰੇ ਜਾਵਾਂਗੇ, ਅੱਜ ਨਹੀਂ ਮੇਰੇ ਕੋਲ ਜਾਇਆ ਜਾਣਾ। ਨਹੀਂ ਤੇ ਫਿਰ ਤੂੰ ਚੱਲ ਜਾ। ਚੰਗਾ, ਓਕੇ ਓਕੇ। ਭਾਬੀ।
ਹਾਂਜੀ।
ਆਇਓ ਆਇਓ ਇੱਕ ਮਿੰਟ।
ਆ ਗਈ। ਹਾਂ, ਕੀ ਸਾਬੀ?
ਭਾਬੀ, ਆ ਕੁੜੀ ਕੌਣ ਸੀ ਜਿਹੜੀ ਗਈ ਹੈ ਇੱਥੋਂ?
ਹੂੰ। ਭਾਈ, ਤੈਨੂੰ ਨਹੀਂ ਪਤਾ?
ਨਹੀਂ।
ਉਹ ਤੇ ਸ਼ਹਿਰ ਦੀ ਮੈਡਮ ਸੀ, ਟਿਊਸ਼ਨ ਪੜਾਉਣ ਆਉਂਦੀ।
ਓਹੋ, ਅੱਛਾ, ਆ ਤੁਸੀਂ ਉਦੋਂ ਦੱਸਣ ਦੇ ਵੀ ਮੈਡਮ ਨੇ ਆਇਆ ਕਰਨਾ ਵਾ।
ਹਾਂ। ਆ ਉਹ ਘਰੇ ਹੁਣ ਆ ਜਾਂਦੀ, ਬੜੀ ਚੰਗੀ ਸਾਬੀ, ਕਿਤੇ ਇੰਨਾ ਚੰਗਾ ਸੁਭਾਅ ਉਹਦਾ।
ਅੱਛਾ।
ਬਹੁਤਾ ਹੀ ਚੰਗਾ ਸੁਭਾਅ।
ਤੇ ਸੈਲ ਨੂੰ ਪੁੱਛਣਾ, ਇਹਦੇ ਖਾਨੇ 'ਚ ਕੋ ਪਿਆ, ਉਹਨੇ ਦੱਸਿਆ ਜੋ।
ਨਹੀਂ, ਉਹ ਪੜ੍ਹਦਾ ਵਾ ਪਿਆ ਵਾ ਖਾਨੇ 'ਚ। ਉਹਦਾ ਬੜਾ ਵਧੀਆ ਪੜ੍ਹਾਉਂਦੀ ਵੀ, ਸੁਭਾਅ ਬੜਾ ਚੰਗਾ, ਚੰਗੀ ਓਦਾਂ।
ਅੱਛਾ। ਅੱਛਾ।
ਹੂੰ।
ਚੱਲ ਵੇਖ ਲਓ ਫਿਰ, ਚੰਗੀ ਗੱਲ ਆ, ਘਰ ਆ ਜਾ ਕਰੂਗਾ ਤੇ ਇਹਦੇ ਨਾਲ ਦੀ ਕਿਹੜੀ ਰੀਸ ਆ।
ਨਹੀਂ ਨਹੀਂ, ਤੇ ਨਾਲੇ ਸਾਬੀ, ਕੌਣ ਘਰ ਆਣ ਕੇ ਪੜ੍ਹਾਉਂਦਾ ਕਿਤੇ? ਉਹ ਤੇ ਵਿਚਾਰੀ ਫੇਰ ਵੀ ਘਰ ਆ ਜਾਂਦੀ।
ਹੂੰ।
ਇਹ ਜਾਂਦਾ ਨਹੀਂ ਨਾ, ਸੰਗਦਾ ਸੀ।
ਹਾਂ।
ਆਂਦਾ ਸੀ ਮੈਂ ਨੀ ਕਿਸੇ ਦੇ ਘਰ ਮੰਮਾ ਜਾਣਾ।
ਨਾਲੇ ਇੱਕ ਹੋਰ ਗੱਲ, ਜੋਤੀ ਆਪਣੀ ਦੀ ਸਹੇਲੀ ਆ ਇਹ।
ਆਹ ਜੋਤੀ ਦੀ ਸਹੇਲੀ ਤੇ ਉਹਦਾ ਕਰਕੇ ਫਿਰ ਇੱਥੇ ਉਹਨੇ ਦੱਸ ਪਾ ਕੇ ਤੇ ਵਿਚਾਰੀ ਨੇ ਆਖਿਆ ਚੱਲ ਪੜ੍ਹਾ ਦੇ।
ਹਾਂ, ਇਹ ਆਉਂਦੀ ਕਿੱਥੋਂ ਓਦਾਂ ਭਾਬੀ?
ਹਾਂ। ਇੱਥੇ ਲਾਗਲੇ ਪਿੰਡੋਂ ਹੀ ਆਉਂਦੀ ਹੈ।
ਅੱਛਾ।
ਹਾਂ, ਮੇਰੇ ਖਿਆਲ ਭਾਮ ਆ ਪਿੰਡ ਹਣਾ।
ਅੱਛਾ ਅੱਛਾ, ਕੋਈ ਨਹੀਂ, ਜੋਤੀ ਨੂੰ ਪੁੱਛਿਓ ਭਲਾ ਕਿਹੜੇ ਪਿੰਡੋਂ।
ਹਾਂ। ਕੋਈ ਨੀ, ਪੁੱਛ ਲਾਂਗੇ।
ਆਹੋ।
ਹਾਂ।
ਚਲੋ ਮੈਂ ਬਾਹਰੋਂ ਆਇਆ ਵਾਂ, ਕੋਈ ਚਾਹ ਪਾਣੀ ਕੋ ਬਣਾ ਦਿਓ ਮੈਨੂੰ।
ਹਾਂ। ਰੋਟੀ ਖਾਣੀ ਕਿ ਚਾਹ?
ਨਹੀਂ ਨਹੀਂ, ਚਾਹ ਰੋਟੀ ਨਹੀਂ ਖਾਣੀ, ਚਾਹ ਹੀ ਬਸ।
ਚਲ ਮੈਂ ਬਣਾ ਲਿਆਉਣੀ ਚਾਹ ਫਿਰ।
ਹਾਂ।
ਮੈਡਮ ਜੀ, ਕੱਪੜੇ ਬਦਲ ਲਏ ਆ?
ਹਾਂਜੀ ਮੰਮੀ।
ਬਦਲ ਲਏ ਤੇ ਉਹ ਸਬਜ਼ੀ ਬਣਾ ਲਓ ਹੁਣ।
ਬਣਾਉਣ ਲੱਗੀ ਮੰਮੀ।
ਬਣਾ ਲਾ ਬਣਾ ਲਾ, ਫਿਰ ਟਾਈਮ ਨਾ ਪਾਸ ਕਰੀ ਹੁਣ।
ਤੇ ਮੰਮੀ, ਨੂਰ ਨੇ ਕੁਛ ਕਿਹਾ ਤੇ ਨਹੀਂ ਜਦੋਂ?
ਨੂਰ ਨੇ ਕਹਿਣਾ, ਨੂਰ ਤੇਰੇ ਵਰਗਾ ਨਹੀਂ ਆ। ਨੂਰ ਮੇਰੇ ਕਹਿਣੇ ਤੋਂ ਬਿਨਾਂ ਨਹੀਂ ਨਿਕਲ ਸਕਦਾ ਕਿਤੇ ਵੀ, ਚੰਗਾ?
ਮੰਮੀ, ਮੈਂ ਵੀ ਤੁਹਾਨੂੰ ਪੁੱਛ ਕੇ ਗਈ ਸੀ, ਮੈਂ ਕਿਹੜਾ ਤੁਹਾਡੇ ਪੁੱਛੇ ਤੋਂ ਬਗੈਰ ਚਲ ਗਈ ਆ।
ਪਰ ਪੁੱਛ ਕੇ ਗਈ ਹਾਂ ਭਾਵੇਂ, ਪਹਿਲਾਂ ਮਰਜ਼ੀ ਤੇ ਆਪਣੀ ਕੀਤੀ ਸੀ ਨਾ ਤੂੰ।
ਮੰਮੀ, ਉਹਨੇ ਮੈਨੂੰ ਕਿਹਾ ਸੀ ਸਿਲਾਈ ਵੱਲੋਂ, ਮੈਂ ਉਹਨੂੰ ਹਾਂ ਨਹੀਂ ਕੀਤੀ। ਜਦੋਂ ਇੱਥੇ ਆਈ ਤੁਹਾਡੇ ਸਾਹਮਣੇ ਗੱਲ।
ਪੁੱਛਿਆ ਪਤਾ ਮੈਨੂੰ ਕਦੋਂ ਹੀ? ਜਿਹੜਾ ਪੁੱਛਣ ਦਾ ਹੱਕ ਸੀ ਪਹਿਲਾਂ ਪੁੱਛਣ ਦਾ ਸੀ। ਤੂੰ ਪੁੱਛਿਆ ਹੀ ਬਾਅਦ ਚ ਵਾ, ਜਦੋਂ ਘਰ ਆ ਗਈ। ਉਹ ਵੀ ਕੁੜੀ ਨੇ ਗੱਲ ਕੀਤੀ, ਤੂੰ ਤਾਂ ਨਹੀਂ ਸੀ ਮੇਰੇ ਨਾਲ ਗੱਲ ਕੀਤੀ ਕੋਈ।
ਤੇ ਮੰਮੀ, ਤੁਸੀਂ ਨਾ ਕਰ ਦਿੰਦੇ ਫਿਰ, ਜੇ ਨਹੀਂ ਭੇਜ ਕੇ ਤੁਸੀਂ ਖੁਸ਼ ਸੀ ਤੇ।
ਤੇ ਮੈਂ ਉਹਦੇ ਹੁੰਦਿਆਂ ਤੇਰੀ ਨਾ ਕਿੱਦਾਂ ਕਰ ਦਿੰਦੀ ਤੈਨੂੰ?
ਮੰਮੀ ਤੁਸੀਂ ਮੈਨੂੰ ਕਿਸੇ ਪਾਸੇ ਵੀ ਨਹੀਂ ਹੋਣ ਦਿੰਦੇ, ਪੁੱਛ ਕੇ ਮੈਂ ਤੁਹਾਨੂੰ ਕੰਮ ਕਰਦੀ ਆ ਤਾਂ ਵੀ ਤੁਸੀਂ ਕਹਿਣ ਲੱਗ।
ਕਿਸੇ ਪਾਸੇ ਤੇ ਮੈਨੂੰ ਤੂੰ ਨਹੀਂ ਹੋਣ ਦਿੰਦੀ।
ਜੇ ਮੰਮੀ ਮੈਂ ਤੁਹਾਨੂੰ ਕਿਹਾ ਸੀ ਮੈਂ ਕਿ ਬੀਐਡ ਕਰਨੀ, ਮੈਨੂੰ ਪੈਸੇ ਦੇ ਦਿਓ, ਮੈਂ ਫਾਰਮ ਭਰਨੇ, ਤੁਸੀਂ ਮੈਨੂੰ ਤਾਂ ਵੀ ਨਹੀਂ ਦਿੱਤੇ।
ਉਹ ਜਿੰਨੇ ਕੁ ਤੂੰ ਬਾ- ਬਾਕੀ ਕੋਰਸ ਕਰ ਲਏ, ਉਹਨੇ ਕੁ ਬੀਐਡ ਕਰ ਲੈਣੀ ਸੀ ਤੂੰ। ਦਿਮਾਗ ਤੇਰਾ ਕੀਤਾ ਕਿੱਥੇ ਰਹਿੰਦਾ ਵਾ? ਇਹਨੂੰ ਥੋੜਾ ਬਹੁਤਾ ਕੰਮ ਕਰਨ ਲਾ ਆਪਣਾ।
ਮੰਮੀ ਸਾਰਾ ਕੰਮ ਤੇ ਮੈਂ ਕਰਦੀ ਆ, ਹੋਰ ਮੇਰਾ ਦਿਮਾਗ ਕਿੱਦਾਂ ਦਾ ਹੋਣਾ ਚਾਹੀਦਾ ਵਾ?
ਪਤਾ ਮੈਨੂੰ ਜਿੰਨਾ ਕੁ ਤੂੰ ਕੰਮ ਕਰਦੀ, ਜਿੰਨਾ ਕੁ ਮੈਂ ਦੱਸਦੀ ਉਹਨਾਂ ਕੀ ਕਰਦੀ ਆ। ਵੱਧ ਵੀ ਕਦੀ ਕੀਤਾ ਵਾ ਵੀ ਮੰਮੀ ਨੇ ਆਹ ਕੰਮ ਨਹੀਂ ਕਿਹਾ, ਮੈਂ ਆਹ ਕਰ ਹੀ ਲਵਾਂ?
ਕੋਈ ਨਹੀਂ ਮੰਮੀ, ਮੈਂ ਕਰ ਦਿਆ ਕਰੂੰਗੀ।
ਕਰ ਲਾ ਹੁਣ, ਮਟਰ ਵੀ ਕੱਢਣ ਵਾਲੀ ਉਹ ਵੀ ਕੱਢ ਲਾ ਤੇ ਸਬਜ਼ੀ ਧਰ ਲਾ, ਹਨੇਰਾ ਹੋਣ ਡਿਆ ਵਾ।
ਕੋਈ ਨਹੀਂ ਮੈਂ ਕਰ ਲੈਂਦੀ। ਸਾਰਾ ਕੰਮ ਤੇ ਕਰਦੀ ਆ ਤਾਂ ਵੀ ਮੰਮੀ ਕਹਿ ਦਿੰਦੇ ਆਹ ਉਹ ਕੰਮ ਨਹੀਂ ਕਰਦੀ, ਆਹ ਨਹੀਂ ਕਰਦੀ। ਪਤਾ ਨਹੀਂ ਕਿਹੜਾ ਕੰਮ ਕਰਾਉਣਾ ਮੰਮੀ ਨੇ ਮੇਰੇ ਕੋਲ। ਮੈਨੂੰ ਤੇ ਬਾਹਰ ਜਾਣ ਦੀ ਲੋੜ ਹੀ ਨਹੀਂ ਸੀ, ਜੇ ਮੰਮੀ ਤੁਸੀਂ ਮੈਨੂੰ ਪੈਸੇ ਦੇ ਦਿੰਦੇ ਤੇ। ਮਜਬੂਰੀ ਨੂੰ ਮੈਂ ਬਾਹਰ ਗਈ ਆ ਘਰ ਤੋਂ, ਸੌਖੀ ਨਹੀਂ ਮੈਂ ਗਈ। ਮੈਨੂੰ ਵੀ ਪਤਾ ਵਾ ਵੀ ਜੇ ਅੱਜ ਨਹੀਂ ਤੇ ਕੱਲ ਤੁਹਾਨੂੰ ਪਤਾ ਲੱਗ ਗਿਆ ਤੇ ਮੇਰਾ ਕੀ ਬਣਨਾ ਵਾ। ਉਹ ਮੈਨੂੰ ਹੀ ਪਤਾ ਜਾਂ ਮੇਰੇ ਰੱਬ ਨੂੰ ਪਤਾ ਵਾ। ਝੂਠ ਬੋਲਿਆ ਤੇ ਹੈਗਾ ਵਾ, ਪਰ ਮੈਂ ਆਪਣੇ ਕੁਛ ਚੀਜ਼ ਵਾਸਤੇ ਝੂਠ ਬੋਲਿਆ ਵਾ।
ਚੱਲ ਮੈਂ ਨਾ ਸਹਿਲ ਨੂੰ ਪੁੱਛਦਾ ਭਲਾ ਜਾ ਕੇ, ਇਹਦੇ ਪੱਲੇ ਕੁਛ ਪਿਆ ਕਿ ਨਹੀਂ ਪਿਆ। ਪਤਾ ਨਹੀਂ ਘਰ ਵੀ ਹੋਊਗਾ ਕਿ ਨਹੀਂ, ਹਲੇ ਕਿੱਥੇ ਬਾਹਰ ਗਿਆ ਹੋਣਾ।
ਮਸਾਂ ਹੀ ਜਾਨ ਛੁੱਟੀ ਮੈਡਮ ਕੋ, ਮੈਡਮ ਨੇ ਤੇ ਇੱਧਰ ਉੱਧਰ ਵੀ ਨਹੀਂ ਵੇਖਣ ਦਾ ਤੇ।
ਹਾਂ, ਕੀ ਕਰਨ ਡਿਆ ਵਾ?
ਅੱਛਾ ਸਰ, ਹੋਰ ਨਹੀਂ, ਫੋਨ ਚੱਕ ਚਲਾਉਣ।
ਅੱਛਾ, ਪੜ੍ਹ ਕੇ ਟਿਊਸ਼ਨ ਤੇ ਫੋਨ ਚਲਾਉਣ ਡਿਆ ਤੂੰ?
ਹਾਂਜੀ। ਟਿਊਸ਼ਨ ਤਾਂ ਪੜ੍ਹੀ, ਮੈਡਮ ਨੇ ਤੇ ਮਾੜਾ ਮੋਟਾ ਵੀ ਨੀ ਬਾਹਰ ਨੂੰ ਝਾਕਣ ਦਿੱਤਾ ਤੇ।
ਦਿਮਾਗ 'ਚ ਪਿਆ ਕੁਛ?
ਹਾਂਜੀ।
ਕੀ ਸਿਖਾਇਆ ਵਾ?
ਪੜ੍ਹਾ ਕੇ ਗਏ ਮੈਡਮ।
ਅੱਛਾ,
ਹਾਂ, ਟੈਸਟ ਵੀ ਦੇ ਗਏ, ਸਵੇਰੇ ਲੈਣਾ ਉਹਨਾਂ ਟੈਸਟ।
ਤੇ ਫੋਨ ਚੋਂ ਨਹੀਂ ਯਾਦ ਹੋਣਾ, ਯਾਦ ਕਿਤਾਬ ਵੱਲ ਪੜੂੰਗਾ ਫੇਰ ਹੀ ਆ।
ਕਰ ਲੈਂਦੇ।
ਨਹੀਂ ਤਾਂ ਚੁੱਕ ਦਾਤੀ ਪੱਠੇ ਵੱਢ ਲਿਆ, ਨਹੀਂ ਤੇ
ਨਹੀਂ, ਟੈਸਟ ਯਾਦ ਕਰ ਲੈਂਦੇ ਆ।
ਕਰ ਫਿਰ ਯਾਦ, ਜਾ ਫੜ ਕਿਤਾਬਾਂ।
ਠੀਕ, ਚਲੋ ਮੈਂ ਆ ਗਿਆ ਕਿਤਾਬ ਲੈ ਕੇ।
ਹਾਂ, ਅੜੇ ਉਹ ਗਈ ਆ ਤੇ ਵੇਖ ਇਹਨੂੰ ਕਿੱਡੀ ਮੋਬਾਈਲ ਦੀ ਅੱਗ ਲੱਗ ਗਈ ਇਹਨੂੰ, ਝਾਟੀ ਮੋਬਾਈਲ ਫੜ ਕੇ ਬਹਿ ਗਿਆ ਮੁੰਡਾ। ਮੈਂ ਭਾਬੀ ਨੂੰ ਕਹਿਣਾ ਇਹਨੂੰ ਕੰਨ ਖਿੱਚ ਕੇ ਰੱਖਿਆ ਕਰ, ਭੂਏ ਚੜਾਇਆ ਇਹਨੂੰ ਭਾਬੀ ਨੇ ਵੀ।
ਆ ਨਾ ਸਾਰਾ ਖਲਾਰਾ ਮੈਨੂੰ ਹੀ ਚੁੱਕਣਾ ਪੈਂਦਾ, ਇਹਨੇ ਤੇ ਨਾ ਹੱਥ ਹੀ ਨਹੀਂ ਲਾਉਣਾ ਹੁੰਦਾ ਵੀ ਮੈਂ ਵੀ ਚੁੱਕ ਲਾਂ। ਮਾਂ ਹੀ ਚੁੱਕੇ ਤੇ ਚੁੱਕੇ, ਬੁਰਾ ਲੱਗਦਾ ਪਿਆ, ਪਰ ਨਾ ਇਹਦਾ ਨਹੀਂ ਧਿਆਨ ਹੁੰਦਾ ਵੀ ਮੈਂ ਵੀ ਚੁੱਕ ਲਾਂ ਖਲਾਰਾ ਕਿਤੇ। ਪਤਾ ਨੀ ਕੀ ਕਹਿ ਧਿਆਨ ਕਿਉਂ ਨਹੀਂ ਰੱਖਦੀ, ਉੱਤੇ ਉੱਤੇ ਧਿਆਨ ਰੱਖਦੀ ਏ। ਕੀ ਕਰਾਂ ਇਸ ਕੁੜੀ ਦਾ, ਮੈਂ ਦੁਖੀ ਕਰ ਛੱਡਦੀ ਏ। ਚੱਲ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ ਵਧੀਆ।
ਹਾਂ, ਹੋਰ?
ਬਸ ਠੀਕ ਠਾਕ, ਤੁਸੀਂ ਦੱਸੋ?
ਬਸ ਆਪਣਾ ਵੀ ਠੀਕ ਠਾਕ। ਹੋਰ ਘਰ ਪਰਿਵਾਰ ਠੀਕ ਠਾਕ ਸਭ?
ਹਾਂ, ਠੀਕ ਠਾਕ ਵਧੀਆ।
ਸੁੱਖ ਕਿੱਥੇ ਨੇ?
ਨਹੀਂ, ਸੁੱਖ ਦਾ ਹੀ ਪੁੱਛਦੀ, ਮੇਰੇ ਮੁੰਡੇ ਦਾ ਵੀ ਕਦੀ ਪੁੱਛ ਲਿਆ ਕਰ।
ਮੇਰੀ ਗੱਲ ਸੁਣੋ ਕੁਲਵਿੰਦਰ ਦੀਦੀ, ਤੁਹਾਡਾ ਮੁੰਡਾ ਕਿਹੜਾ ਮੈਨੂੰ ਮਾੜਾ ਲੱਗਦਾ ਵਾ? ਮੈਂ ਤਾਂ ਸੁੱਖ ਦਾ ਤਾਂ ਪੁੱਛਣ ਡਈ, ਤੁਹਾਡੇ ਫਾਇਦੇ ਵੱਲ ਦੀ ਗੱਲ ਆ।
ਫਾਇਦਾ ਮੇਰਾ ਕਾਹਦਾ ਵਾ?
ਦੱਸ, ਫਾਇਦਾ ਕਿਉਂ ਨਹੀਂ ਆ?
ਦੱਸ ਕਿਹੜਾ ਫਾਇਦਾ ਵਾ?
ਫਾਇਦਾ ਏਦਾਂ ਵਾ, ਮੇਰੇ ਨਾ ਗੁਆਂਢ ਮੁੰਡਾ ਆ ਇੱਕ, ਮੇਰੇ ਲਾਗੇ ਹੀ ਘਰ ਆ ਉਹਨਾਂ ਦਾ ਨਾਲ ਹੀ।
ਮੁੰਡਾ? ਮੈਂ ਨੀ ਅਜੇ ਰਿਸ਼ਤਾ ਕਰਨਾ ਵਾ।
ਦੀਦੀ, ਰਿਸ਼ਤਾ ਅੱਜ ਵੀ ਕਰਨਾ ਤੇ ਕੱਲ ਨੂੰ ਵੀ ਕਰਨਾ, ਕਰਨਾ ਤੇ ਹੈ ਹੀ ਆ।
ਮੈਂ ਤੇ ਮੇਰਾ ਕੰਮ ਕਿੰਨੇ ਕਰਨਾ ਵਾ?
ਨਾਲੇ ਹੁਣ ਮੇਰੇ ਗੁਆਂਢ ਮੁੰਡਾ ਵਾ।
ਜੇ ਮੈਂ ਉਹਦਾ ਰਿਸ਼ਤਾ ਕਰਤਾ ਤੇ ਮੇਰਾ ਕੰਮ ਕਿੰਨੇ ਕਰਨਾ ਵਾ?
ਕੰਮ ਤੇ ਆਪੇ ਹੁੰਦੇ ਰਹਿੰਦੇ ਆ, ਨਾਲੇ ਚੱਜ ਦਾ ਰਿਸ਼ਤਾ ਤੁਹਾਨੂੰ ਪਤਾ ਲੱਭਦਾ ਵੀ ਨੀ ਜੇ।
ਚੱਜ ਦਾ ਰਿਸ਼ਤਾ ਕਿੱਥੋਂ ਅਸਾਂ ਨੂੰ ਡਿੱਪਿਆ ਵਾ।
ਤੇ ਗੱਲ ਏਦਾਂ, ਮੇਰੀ ਗੱਲ ਤੇ ਸੁਣ ਲਓ ਪਹਿਲਾਂ ਧਿਆਨ ਨਾਲ।
ਹਾਂ, ਦੱਸੋ।
ਮੇਰੇ ਨਾ ਗੁਆਂਢ ਮੁੰਡਾ ਆ।
ਹੂੰ।
ਤੇ ਉਹਦੀ ਮਤਲਬ ਕਿ ਮੰਮੀ ਆ ਤੇ ਬਾਕੀ ਭੈਣ ਭਰਾ ਕੋਈ ਨੀ ਹੈਗਾ ਉਹਦਾ।
ਅੱਛਾ ਅੱਛਾ।
ਹਾਂ, ਤੇ ਪਹਿਲਾਂ ਓਦਾਂ ਕਹਿੰਦੇ ਨਸ਼ੇ ਨੁਸ਼ੇ ਕਰਦਾ ਹੁੰਦਾ ਸੀ, ਤੇ ਹੁਣ ਬਿਲਕੁਲ ਠੀਕ ਆ, ਹੁਣ ਕੋਈ ਐਬ ਨੀ ਹੈਗਾ ਉਹਦੇ ਵਿੱਚ।
ਹਾਏ, ਤੇ ਜੇ ਫੇਰ ਕਰਨ ਡੈ ਪਿਆ, ਫੇਰ ਮੇਰੇ ਬੂਹੇ ਆਣ ਕੇ ਬਹਿ ਜਾਊਗੀ। ਫੇਰ ਮੈਂ ਇੱਕ ਵਾਰੀ ਤੇ ਭਾਰਾ ਲਾਉਣਾ, ਰੋਜ਼ ਰੋਜ਼ ਥੋੜਾ ਮੇਰੇ ਕੋਲ ਲੱਥਦਾ ਵਾ।
ਨਹੀਂ ਕਰਦਾ, ਨਹੀਂ ਕਰਦਾ। ਕਿੱਥੋਂ ਕਰਦਾ ਵਾ? ਮੇਰੇ ਗੁਆਂਢ ਆ, ਜੇ ਕਰਦਾ ਹੋਵੇ ਤੇ ਮੈਨੂੰ ਪਤਾ ਨਾ ਹੋਵੇ? ਜਦੋਂ ਪਹਿਲੋਂ ਕਰਦਾ ਸੀ ਤੇ ਉਦੋਂ ਮੈਨੂੰ ਪਤਾ ਸੀਗਾ, ਤੇ ਹੁਣ ਨਹੀਂ ਕਰਦਾ, ਹੁਣ ਪਤਾ ਲੱਗ ਹੀ ਜਾਂਦਾ ਬੰਦੇ ਦਾ।
ਅੱਛਾ ਅੱਛਾ।
ਆਹੋ, ਤੇ ਜੇ ਕਰ ਦੇਂਗੇ ਤੇ ਚੱਲ ਵਧੀਆ ਗੱਲ ਹੀ ਆ, ਕਰਨਾ ਤੇ ਹੈ ਹੀ ਆ।
ਚੱਲ ਵੇਖੂੰਗੀ, ਸਲਾਹ ਕਰੂੰਗੀ, ਕੀ ਆ ਸਲਾਹ ਜੋ ਹੋਊਗੀ ਫਿਰ ਮੈਂ ਤੈਨੂੰ ਦੱਸੂਗੀ।
ਨਾ ਕੋਈ ਖਰਚਾ ਵਾ ਨਾ ਕੋਈ ਚਾਅ। ਨਾਲੇ ਤੁਹਾਡਾ ਖਰਚਾ ਬਚ ਜੂਗਾ।
ਹੂੰ।
ਹੈਂ।
ਕੋਈ ਨੀ, ਸਲਾਹ ਕਰਕੇ ਦੱਸੂਗੀ ਮੈਂ।
ਸਲਾਹ ਵਾਲੀ ਤੇ ਗੱਲ ਹੀ ਨੀ ਕੋਈ, ਕਰਨਾ ਤਾਂ ਹੈਗਾ ਹੀ ਆ, ਕੰਮ ਕਹੋਗਾ ਕਰਕੇ।
ਹੂੰ, ਮੁੜ ਕੇ ਪਤਾ ਮੂੰਹ ਬੜਾ ਅੱਡਦੇ ਆ, ਮੈਂ ਦੇਣਾ ਲੈਣਾ ਨੀ ਕੁਛ ਵੀ ਹੈਗਾ।
ਤਾਂ ਹੀ ਤੁਹਾਨੂੰ ਮੈਂ ਕਹਿਣ ਡਈ ਆ ਕਿ ਨਾ ਖਰਚ ਤੇ ਨਾ ਖਰਚਾ, ਪੈਸਾ ਤੇ ਕੋਈ ਵੀ ਨੀ ਲੱਗਣਾ, ਚੁੰਨੀ ਚੜਾ ਕਰਕੇ ਤੇ ਲਾਂਭੇ ਮਾਰਿਓਗਾ।
ਅੱਛਾ ਅੱਛਾ।
ਆਹੋ।
ਬਾਕੀ ਜ਼ਿੰਮੇਵਾਰੀ ਤੇਰੀ ਆ ਨਾ ਸਾਰੀ?
ਆਹੋ, ਜ਼ਿੰਮੇਵਾਰੀ ਵਿੱਚ ਮੇਰੀ ਰਹੀ ਚੱਲ।
ਆਹੋ, ਜ਼ਿੰਮੇਵਾਰੀ ਤੇਰੀ ਓ ਹੁਣ ਫਿਰ ਵੇਖ ਲਾਂਗੇ।
ਆਹੋ ਹਾਂ, ਵੇਖ ਲਈ ਚੰਗਾ, ਜੇ ਚੰਗਾ ਲੱਗੂ ਤੇ ਕਰ ਲਿਓ। ਪਹਿਲੀ ਗੱਲ ਤੇ ਮੈਂ ਕਹਿੰਦੀ ਕਰ ਹੀ ਲਿਓਗਾ।
ਚੱਲ ਵੇਹਨੀ ਆ ਮੇਰੇ ਪਿਓ ਨਾਲ ਸਲਾਹ ਕਰਕੇ ਕੀ ਕਹਿੰਦੇ ਆ।
ਬਾਕੀ ਮੁੱਕਰ ਨਾ ਜਾਈ ਹੁਣ, ਮੈਂ ਮੁੰਡੇ ਵਾਲਿਆਂ ਨੂੰ ਵੀ ਕਹਿਣਾ ਹੁੰਦਾ ਫਿਰ।
ਮੁੱਕਰ ਮੈਂ ਕਿਹੜੀ ਗੱਲੋਂ ਜਾਣਾ, ਮੈਂ ਤੈਨੂੰ ਦੱਸਣ ਡਈ ਆ ਵੀ ਫੋਨ ਕਰਕੇ ਕੋਈ ਨੀ ਪੁੱਛ ਕੇ ਫਿਰ ਮੈਂ ਦੱਸ ਦਿੰਨੀ ਆ।
ਹਾਂ, ਦੱਸ ਦਿਓ ਚੇਤੇ ਨਾਲ, ਠੀਕ ਆ।
ਹਾਂ, ਠੀਕ ਹੈ ਠੀਕ ਹੈ, ਕੋਈ ਨੀ ਦੱਸ ਦੂੰਗੀ।
ਚਲੋ ਠੀਕ ਜੇ ਫਿਰ, ਹੈਂ।
ਠੀਕ ਹੈ।
ਹਾਂ, ਚੰਗਾ।
ਚੰ।
ਹੁਣੇ ਤੇ ਪੜ੍ਹ ਕੇ ਹਟਿਆ ਵਾਂ, ਚਾਚੂ ਵੀ ਜਾਣ ਕੇ ਕਹਿੰਦਾ ਰਹਿੰਦਾ ਵਾ। ਮੈਂ ਗਾੜੀ ਕਿਤਾਬੀ ਕੀੜਾ ਵਾਂ, ਚੱਲ ਇੱਥੇ ਬਹਿ ਕੇ ਚਲਾਉਂਦੇ ਫੋਨ। ਚਾਚੂ ਦੇ ਸਾਹਮਣੇ ਚਲਾਇਆ, ਚਾਚੂ ਨੇ ਫੇਰ ਬੋਲੀ ਜਾਣਾ।
ਗੱਲ ਤੇ ਉਦਾਂ ਉਹਦੀ ਵਧੀਆ ਵਾ, ਆਂਦੀ ਮੁੰਡਾ ਚੰਗਾ ਵਾ। ਚੱਲ ਚੰਗਾ ਹੋਵੇ ਮਾੜਾ ਹੋਵੇ ਮੈਨੂੰ ਕੀ, ਮੈਂ ਤੇ ਕਰਨਾ ਹੀ ਆ। ਤੇ ਚੱਲ ਕਰ ਦਿੰਨੀ ਆ, ਨਸ਼ੇ ਕਰਨ ਵੀ ਡੈ ਪਊਗਾ ਤੇ ਮੇਰਾ ਕੀ ਆ। ਚਲੋ ਕੋਈ ਗੱਲ ਨਹੀਂ ਆ, ਇਹਦੀ ਕਿਸਮਤ ਵਾ, ਮੇਰੀ ਕਿਹੜੀ ਢਿੱਡੋਂ ਜੰਮੀ ਆ, ਹੈ ਤੇ ਪਰਾਈ ਆ ਨਾ, ਕੋਈ ਗੱਲ ਨਹੀਂ ਆ। ਵਧੀਆ ਵਾ, ਮੇਰੇ ਵੀ ਮੁੰਡੇ ਦਾ ਵੈਰ ਹੀ ਪਾਉਣ ਡਈ ਥਾਈਂ ਥਾਈਂ, ਤੇ ਜੇ ਨਾਲੇ ਆਂਦੀ ਆ ਪੈਸਾ ਨਹੀਂ ਕੋਈ ਲੱਗਣਾ, ਉਹ ਪੈਸੇ ਮੈਂ ਆਪਣੇ ਮੁੰਡੇ ਤੇ ਲਾਉਂਗੀ ਤੇ ਕਿਤੇ ਬਾਹਰ ਅੰਦਰ ਚੱਜ ਦੇ ਥਾਂ ਘੱਲੂੰਗੀ ਤੇ ਚੱਜ ਦੇ ਥਾਂ ਉਹਨੂੰ ਸੈੱਟ ਕਰੂੰਗੀ। ਇਹਦੇ ਤੇ ਲਾ ਕੇ ਪੈਸੇ ਮੈਨੂੰ ਕੀ ਮਿਲਣਾ ਵਾ? ਇਹਨੂੰ ਤੇ ਇਦਾਂ ਹੀ ਕਰੂੰਗੀ ਵੀ ਜਿੱਦਾਂ ਉਹ ਆਂਦੀ ਚੁੰਨੀ ਚੜਾ ਕਰਦੇ ਤੇ ਕੰਮ ਨਿਬੇੜੂੰਗੀ ਚੁੰਨੀ ਚੜਾ ਕਰਕੇ ਹੀ। ਕੋਈ ਨਹੀਂ, ਕਰਦੀ ਆ ਉਹਦੇ ਨਾਲ ਗੱਲ ਵੀ ਇਦਾਂ ਕਰ ਲਾ ਤੂੰ, ਠੀਕ ਆ।
ਇੰਨਾ ਮੈਡਮ ਨੇ ਪੜ੍ਹਾਇਆ, ਇੰਨਾ ਤਾਂ ਮੈਂ ਕਦੀ ਸਕੂਲ ਨਹੀਂ ਪੜ੍ਹਿਆ। ਰੋਜ਼ ਹੀ ਹੁਣ ਆ ਜਾਂਦੇ ਮੈਡਮ, ਇੰਨਾ ਤਾਂ ਮੈਂ ਸਕੂਲੇ ਨਹੀਂ ਪੜ੍ਹਦਾ ਜਿੰਨਾ ਇੱਥੇ ਪੜ੍ਹਨਾ ਪੈਂਦਾ ਵਾ। ਤੇ ਸਿਰ ਹੀ ਪੀੜ ਹੋਣ ਡੈ ਪੈਂਦਾ ਪੜ੍ਹ ਪੜ੍ਹ ਕੇ।
ਚਾਹ ਪੀ ਕੇ ਫੇਰ ਹੀ ਕੰਮ ਕਰਦੀ ਆ ਕੋਈ, ਮੇਰੇ ਤੇ ਸਿਰ ਦਰਦ ਹੀ ਬਹੁਤ ਹੋਣ ਡਈ ਆ ਤੇ ਬਾਹਰ ਆਉਣ ਜਾਣ ਨਾਲ ਵੀ, ਸਫ਼ਰ ਕਰਨਾ ਵੀ ਨਾ ਹਵਾ ਪੈ ਜਾਂਦੀ ਆ। ਕੱਪ ਜ਼ਿਆਦਾ ਹੀ ਭਰ ਗਿਆ, ਘੱਟ ਹੀ ਕਰਨਾ। ਮੰਮੀ ਦੀ ਤੇ ਨੂਰ ਦੀ ਵੀ ਬਣਾਤੀ ਆ ਚਾਹ, ਚੱਲ ਆਪੇ ਬਾਅਦ ਚ ਪੀ ਲੈਣਗੇ। ਮੰਮੀ ਕਿਹੜੀ ਇੱਧਰ, ਮੰਮੀ ਤੇ ਹਵੇਲੀ ਵੱਲ ਉੱਧਰ ਗਈ। ਸਵਾਦ ਆ, ਮਿੱਠਾ ਸਹੀ ਆ। ਮੈਨੂੰ ਤੇ ਇਹੀ ਡਰ ਲੱਗਣ ਦਾ, ਜੇ ਮਿੱਠਾ ਫਿੱਕਾ ਹੋ ਗਿਆ ਤਾਂ ਵੀ ਮੰਮੀ ਨੇ ਦਿਵਾਲੇ ਹੋ ਜਾਣਾ, ਤੇ ਜੇ ਕਿਤੇ ਜ਼ਿਆਦਾ ਹੋ ਗਿਆ ਤਾਂ ਵੀ ਮੰਮੀ ਨੇ ਦਿਵਾਲੇ ਹੋ ਜਾਣਾ। ਅੱਜ ਮਿੱਠਾ ਮੀਡੀਅਮ ਜਿਹਾ ਸਹੀ ਆ। ਚੱਲ ਪਹਿਲਾਂ ਮੈਂ ਚਾਹ ਪੀ ਲਾਂ, ਫੇਰ ਹੀ ਕੰਮ ਕਰ।
ਨਹੀਂ ਸਬਜ਼ੀ ਕੱਟੀ ਗਈ, ਚਾਹ ਫੜ ਕੇ ਬਹਿ ਗਈ, ਚਾਹ ਡੱਫਣ ਦੀ ਪੈ ਗਈ ਤੇ ਸਬਜ਼ੀ ਕਿਹਨੇ ਕੱਟਣੀ?
ਮੰਮੀ ਮੇਰੇ ਸਿਰ ਦਰਦ ਹੋਣ ਡਈ ਸੀ ਤੇ ਮੈਂ ਕਿਹਾ ਚੱਲ ਚਾਹ ਬਣਾ ਲੈਣੀ, ਨਾਲੇ ਮੈਂ ਤੁਹਾਡੇ ਲਈ ਵੀ ਬਣਾ ਦਿੱਤੀ ਤੇ ਆਪ ਮੈਂ ਪੀਣ ਡਿਆ ਵੀ ਤੁਸੀਂ ਉੱਧਰ ਹੀ, ਮੈਂ ਪਾ ਕੇ ਨਹੀਂ ਲਿਆਈ ਤੁਹਾਡੇ ਵਾਸਤੇ ਚਾਹ।
ਆਹੋ ਮੇਰੇ ਲਈ ਪਾ ਕੇ ਲਿਆਉਣੀ ਤੂੰ, ਮੈਨੂੰ ਕਿੱਥੋਂ ਦੇਣੀ ਆ ਤੂੰ? ਆਪਣਾ ਢਿੱਡ ਭਰ ਜੇ ਤੇ ਫੇਰ ਨਹੀਂ ਆ।
ਤੇ ਮੰਮੀ ਅੱਗੇ ਵੀ ਮੈਂ ਹੀ ਤੁਹਾਨੂੰ ਬਣਾ ਕੇ ਦਿੰਨੀ ਆ ਚਾਹ।
ਆਹ ਸਿਰ 'ਚ ਪਾਉਣੀ ਮੇਰੇ 'ਚ, ਬਣਾ ਕੇ ਪਾ ਕੇ ਕੀ ਦੇਣੀ ਆ ਤੂੰ? ਸਿਰ 'ਚ ਪਾ ਦਿਆ ਕਰ ਮੇਰੇ।
ਕੀ ਹੋ ਗਿਆ ਹੁਣ, ਕੀ ਕਰਤਾ ਜੇ ਮੈਂ?
ਕਰਤਾ ਕੀ ਆ? ਤੂੰ ਥੋੜਾ ਕੁਛ ਕਰਦੀ ਆ, ਜੋ ਕੁਛ ਕਰਦੀ ਆ ਮੈਂ ਹੀ ਕਰਦੀ ਆ। ਤੂੰ ਕਰਦੀ ਆ ਮੇਰੇ ਤਾਦੀ ਆ ਨਾ।
ਹਾਏ ਮੰਮੀ ਸਾਰਾ ਕੰਮ ਤੇ ਮੈਂ ਕਰਤਾ, ਸਬਜ਼ੀ ਵੀ ਕੱਟ ਕੇ ਬਸ ਹੁਣੇ ਮੈਂ ਬਣਾ ਦੇਣੀ, ਮਗਰੇ ਆਟਾ ਗੁੰਨ ਕੇ ਮੈਂ ਫੁਲਕੇ ਲਾ ਲੈਣੇ ਆ।
ਪਤਾ ਤੂੰ ਜਿੰਨੀ ਇੰਨੀ ਛੋਲੀ ਨਹੀਂ ਹੈਗੀ ਜਿੰਨੀ ਛੋਲੀ ਗੱਲਾਂ ਕਰਦੀ ਆ ਤੂੰ, ਜਿੰਨੀ ਤੇਰੀ ਜ਼ਬਾਨ ਚੱਲਦੀ ਇੰਨੇ ਹੱਥ ਚੱਲਣ ਤੇ ਫੇਰ ਵੀ ਆ।
ਮੰਮੀ ਹੱਥ ਵੀ ਤੇ ਚੱਲਦੇ ਹੀ ਆ।
ਕਦੋਂ ਦੀ ਤੂੰ ਸਬਜ਼ੀ ਚੀਰਨ ਡਈ? ਅਜੇ ਤੱਕ ਤੇਰੇ ਕੋਲ ਸਬਜ਼ੀ ਨਹੀਂ ਚੀਰੀ ਗਈ। ਕਿਹੜੇ ਵੇਲੇ ਤੜਕਾ ਲਾਏਂਗੀ, ਕਿਹੜੇ ਵੇਲੇ ਤੂੰ ਆਟਾ ਗੁੰਨੇਗੀ, ਕਿਹੜੇ ਵੇਲੇ ਰੋਟੀਆਂ ਲਾਉਣੀਆਂ ਤੂੰ?
ਮੈਂ ਸਬਜ਼ੀ ਛੱਡ ਕੇ ਚਾਹ ਬਣਾਉਣ ਲੱਗ ਪਈ ਤੇ ਜੇ ਮੈਂ ਚਾਹ ਨਾ ਬਣਾਉਂਦੀ ਫਿਰ ਤੁਸੀਂ ਤਾਂ ਵੀ ਗੁੱਸੇ ਹੋਣਾ ਵੀ ਅਜੇ ਤੱਕ ਚਾਹ ਨਹੀਂ ਬਣਾਈ।
ਚਾਹ ਪਹਿਲਾਂ ਜ਼ਰੂਰੀ ਸੀ ਕਿ ਉਹਨੇ ਆਉਣਾ, ਫੇਰ ਉਹਨੇ ਰੌਲਾ ਪਾਉਣਾ ਵੀ ਰੋਟੀ ਨਹੀਂ ਬਣਾਈ ਅਜੇ ਤੱਕ।
ਚਲੋ ਮੈਂ ਮੰਮੀ ਰੱਖ ਲੈਣੀ ਚਾਹ, ਨਹੀਂ ਤੇ ਪੀ ਕੇ ਮੈਂ ਹੁਣੇ ਕੱਟ ਦਿੰਨੀ ਜੇ।
ਮਿੰਟ ਲਾ, ਡੱਫ ਲਾ ਇਹਨੂੰ।
ਪਖੰਡ ਫੜਿਆ ਸੱਚੀ, ਤੂੰ ਤੇ ਮੈਨੂੰ ਖਾ ਹੀ ਲਿਆ, ਕਿਸੇ ਕਾਹੇ ਜੋਗੀ ਛੱਡੇਂਗੀ ਵੀ?
ਮੰਮੀ, ਮੈਂ ਬਣਾ ਦਿੰਨੀ ਆ, ਅੱਗੇ ਵੀ ਰੋਜ਼ ਮੈਂ ਹੀ ਬਣਾਉਂਦੀ ਆ ਸਬਜ਼ੀ।
ਤੇ ਬਣਾਉਣੀ ਨਹੀਂ, ਮੈਨੂੰ ਸਾਨ ਕਰਨਾ ਵਾ। ਤੈਨੂੰ ਮੈਂ ਅੱਗੇ ਵੀ ਕਿਹਾ, ਢਿੱਲਾ ਜਿਹਾ ਮੂੰਹ ਨਾ ਕਰਿਆ ਕਰ, ਮੈਨੂੰ ਢਿੱਲੇ ਮੂੰਹ ਦਾ ਅਸਰ ਨਹੀਂ ਹੁੰਦਾ ਮਾਸਾ ਵੀ।
ਕੋਈ ਨਹੀਂ ਮੰਮੀ, ਮੈਂ ਬਣਾ ਦਿੰਨੀ ਸਬਜ਼ੀ, ਚਾਹ ਹੀ ਆ ਥੋੜੀ ਜਿਹੀ, ਕੱਪ ਪੀ ਲੈ।
ਮੈਂ ਤੈਨੂੰ ਆਖਿਆ ਨਾ ਛੇਤੀ ਡੱਫ ਲਾ ਤੇ ਇਹਨੂੰ ਅਹ, ਸਬਜ਼ੀ ਨੂੰ ਚੀਰ ਲਾ।
ਮੈਮ, ਤੁਹਾਡੇ ਜੋਗੀ ਵੀ ਤੇ ਮੰਮੀ ਚਾਹ ਬਣਾਈ ਆ, ਇੰਨੀ ਗਰਮ ਮੈਂ ਕਿੱਦਾਂ ਪੀਵਾਂ? ਮੇਰਾ ਵੀ ਮੂੰਹ ਸਾੜੀ ਜਾਣ ਡਏ ਨਾਲ।
ਚਾਚੇ ਦਾ ਫੋਨ ਆ ਗਿਆ ਜੀ, ਹੁਣ ਇਹਨੇ ਕੀ ਕਹਿ ਦੇਣਾ ਚਾਚੇ ਨੇ। ਹਾਂਜੀ ਚਾਚਾ ਜੀ। ਕਿਉਂ, ਮੋਟਰ ਨੂੰ ਕੀ ਹੋ ਗਿਆ? ਉਹ ਮੈਂ ਤੇ ਚੱਲਦੀ ਛੱਡੀ ਸੀ ਉਦਣ। ਆਹੋ, ਮੈਂ ਚੱਲਦੀ ਬੰਦ ਕਰਕੇ ਗਿਆ ਵਾਂ। ਚੱਲ ਕੋਈ ਨਹੀਂ, ਫੇਰ ਮੈਂ ਆਉਣਾ ਪੰਜਾਂ ਕੁ ਮਿੰਟਾਂ ਤੱਕ। ਵੇਖ ਲਈ ਨਾ ਤੁਸੀਂ, ਫਿਰ ਜਾਓ, ਰਹਿਣ ਦੋ ਖੁੱਲਾ ਹੀ ਕਮਰਾ, ਮੈਂ ਬਸ ਆਇਆ। ਲਓ ਤੁਸੀਂ ਜਾਓ ਇੱਥੋਂ, ਕੋਈ ਨਹੀਂ ਮੈਂ ਕਰ ਲੈਣਾ, ਮਿਸਤਰੀ ਨੂੰ ਕਰਨਾ ਪੈਣਾ ਫੋਨ ਫਿਰ, ਪਹਿਲਾਂ ਮੈਂ ਵੇਖ ਲੈਣਾ ਆਪ। ਠੀਕ ਆ ਠੀਕ ਆ, ਚਲੋ ਓਕੇ, ਠੀਕ ਹੈ। ਵੇਖਿਆ ਈ, ਫਿਰ ਉਹ ਗੱਲ ਨਾ ਲੱਗਣ ਵਾਲੀ ਗੱਲ ਆ ਵੀ ਮੇਰੇ ਕੋਲ ਚਾਬੀ ਆ ਤੇ ਮੈਂ ਕਿਹੜਾ ਜਾ ਜਾ ਕੇ ਉੱਥੇ ਮੋਟਰ ਮੋਟਰ ਸਾੜਨ ਨੂੰ ਚਾਬੀ ਰੱਖੀ। ਸਾਂਝੀ ਮੋਟਰ ਦਾ ਇਹੋ ਹੀ ਪੁਆੜਾ ਹੁੰਦਾ। ਜਾਨਾ ਹੁਣ ਮਿਸਤਰੀਆਂ ਦੇ ਤਰਲੇ ਮਾਰੋ, ਕੰਮ ਸ਼ੁਰੂ।
ਮੰਮੀ ਚਾਹ ਬਣਾਤੀ ਹੈ। ਜੇ ਇਹਦੀ ਮਾਂ ਆਪਣੀ ਹੁੰਦੀ ਤੇ ਤਦ ਵੀ ਇਦਾਂ ਕਰਦੀ? ਮਤਈ ਸਮਝਿਆ ਨਾ ਮੈਨੂੰ, ਮੈਂ ਤਾਂ ਨਹੀਂ ਸਮਝਦੀ, ਪਰ ਇਹਨੇ ਮੈਨੂੰ ਮਤਈ ਬਣਾ ਸਕੀ ਛੱਡਿਆ ਵਾ। ਕੁਛ ਨਹੀਂ ਹਾਲ ਏ ਕੁੜੀ ਦਾ। ਚਾਹ ਬਣਾਈ, ਚਾਹ ਬਣਾ ਕੇ ਮੇਰੇ ਸਿਰ 'ਚ ਪਾਉਣੀ ਜੇ।